ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰਦੁਆਰਾ ਡਾਕਟਰ ਦੀਵਾਨ ਸਿੰਘ ਪੋਰਟ ਬਲੇਅਰ ਆਪਣੇ ਇੱਥੇ ਹੋਟਲ ਤੋਂ ਨੇੜੇ ਹੀ ਹੈਗਾ। ਆਪਾਂ ਚਲੋ ਫਿਰ ਦਰਸ਼ਨ ਕਰਨ ਚੱਲੀਏ।
ਇਹ ਡਾਕਟਰ ਦੀਵਾਨ ਸਿੰਘ ਗੁਰਦੁਆਰਾ ਸਾਹਿਬ ਆ, ਨੀਲੀ ਜਿਹੜੀ ਪਹਿਲੀ ਨਹੀਂ ਦੂਸਰੀ ਜਿਹੜੀ ਬਿਲਡਿੰਗ ਹੈ ਗੁਰਦੁਆਰਾ ਸਾਹਿਬ ਦੀ ਆ। ਉਹ ਜਿਹੜੀ ਪੁਰਾਣੀ ਜੀ ਬਿਲਡਿੰਗ ਦਿਖਦੀ ਆ, ਆਹ ਵਾਲੀ, ਇਹ ਆਹ ਵਾਲੀ ਪੁਰਾਣੀ ਜੀ, ਇਹਦੇ ਨਾਲ ਹੀ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਦਿਖਦਾ ਗਾ। ਇਹ ਬਿਲਡਿੰਗ ਛੋਟਾ ਉੱਚਾ ਉਨਾ ਉਤਨਾ ਉੱਚਾ ਨਹੀਂ ਹੈਗਾ, ਤਾਂ ਕਰਕੇ ਦਿਖਦਾ ਨਹੀਂ ਹੈਗਾ।
ਬਸ 2 ਮਿੰਟਾਂ ਦੇ ਵਿੱਚ ਤੁਰ ਕੇ ਆਪਾਂ ਪਹੁੰਚ ਜਾਣਾ ਉੱਥੇ, ਤੇ ਚਲੋ ਫਿਰ ਆਪਾਂ ਦਰਸ਼ਨ ਕਰੀਏ।
ਅੱਜ ਦਾ ਫਰਮਾਨ। ਪੋਰਟ ਬਲੇਅਰ ਆਏ ਸੀਗੇ ਤਾਂ ਇਹ ਹੈ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ, ਤੇ ਇਹਨਾਂ ਨੇ ਇੱਥੇ ਇਹ ਆਪਣਾ ਗੁਰਦੁਆਰਾ ਸਾਹਿਬ ਜਿਹੜਾ ਹੈ ਇਹ ਆਪਾਂ ਹੁਣ ਗੁਰਦੁਆਰਾ ਸਾਹਿਬ ਦੇ ਸਾਹਮਣੇ ਖੜੇ ਆ, ਗੁਰਦੁਆਰਾ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਪੋਰਟ ਬਲੇਅਰ।
ਉਸ ਸਮੇਂ ਪਹਿਲਾਂ ਇੱਕ ਗੁਰਦੁਆਰਾ ਸਾਹਿਬ ਇੱਥੇ ਮੌਜੂਦ ਸੀ ਪੋਰਟ ਬਲੇਅਰ ਦੇ ਵਿੱਚ, ਪੁਲਿਸ ਵਾਲਾ ਗੁਰਦੁਆਰਾ। ਉਹਦੇ ਵਿੱਚ ਇਕੱਲੇ ਪੁਲਿਸ ਵਾਲੇ ਹੀ ਜਾ ਸਕਦੇ ਸੀ। ਅਤੇ ਇੱਧਰ ਡਾਕਟਰ ਦੀਵਾਨ ਸਿੰਘ ਜੀ ਦੇ ਮਨ 'ਚ ਸੀਗਾ ਵੀ ਕਿਉਂਕਿ ਗੁਰਦੁਆਰਾ ਹੈ ਜਿੱਥੋਂ ਇੱਥੇ ਤਾਂ ਕੋਈ ਬਿਨਾਂ ਭੇਦ ਤੋਂ ਭਿੰਨ ਭੇਦ ਤੋਂ ਕੋਈ ਵੀ ਜਾਣਾ ਚਾਹੀਦਾ। ਸੋ ਇਹਨਾਂ ਨੇ ਫਿਰ ਗੁਰਦੁਆਰਾ ਸਾਹਿਬ ਦੀ ਇੱਕ ਦੀ ਹੋਰ ਲੋੜ ਮਹਿਸੂਸ ਕੀਤੀ ਅਤੇ ਉਹਨਾਂ ਨੇ ਫਿਰ ਇਸ ਗੁਰਦੁਆਰੇ ਵਾਲੇ ਪਾਸੇ ਨੂੰ ਧਿਆਨ ਦਿੱਤਾ ਅਤੇ ਨਵਾਂ ਗੁਰਦੁਆਰਾ ਸਾਹਿਬ ਬਣਿਆ ਸੀ ਇੱਕ।
ਤੇ ਹੁਣ ਆਓ ਆਪਾਂ ਇੱਥੇ ਹੋਰ ਗੁਰੂ ਨੂੰ ਗੁਰਦੁਆਰਾ ਸਾਹਿਬ ਅੰਦਰ ਚੱਲੀਏ ਤੇ ਮੱਥਾ ਟੇਕਦੇ ਹਾਂ, ਦੇਖਦੇ ਹਾਂ ਅੰਦਰ। ਆਪਾਂ ਹੁਣ ਗੁਰਦੁਆਰਾ ਸਾਹਿਬ ਦੇਖੋ, ਨਿਸ਼ਾਨ ਸਾਹਿਬ ਸੁਸ਼ੋਭਿਤ ਆ, ਤੇ ਆਪਾਂ ਇੱਥੇ ਗੁਰਦੁਆਰਾ ਡਾਕਟਰ ਦੀਵਾਨ ਸਿੰਘ ਪੋਰਟ ਬਲੇਅਰ ਇਹਦਾ ਨਾਂ ਹੈ ਗੁਰਦੁਆਰਾ ਸਾਹਿਬ ਦਾ। ਆਪਾਂ ਹੁਣ ਇੱਥੇ ਆਏ ਹੈਗੇ ਆ। ਇੱਧਰ ਜੋੜਾ ਘਰ ਆ, ਪਹਿਲਾਂ ਆਪਾਂ ਜੋੜੇ ਉਤਾਰ ਕੇ ਤੇ ਫਿਰ ਆਪਾਂ ਅੰਦਰ ਨਮਸਕਾਰ ਕਰਨ ਦੇਖਦੇ ਹਾਂ, ਟਾਈਮਿੰਗ ਜਾਂ ਕੋਈ ਹੈ ਟਾਈਮਿੰਗ ਹੈ ਪਤਾ ਕਰਦੇ ਹਾਂ। ਉਸ ਨਿਯਮ ਲਿਖੇ ਨੇ। ਇੱਧਰ ਹੈ ਗੁਰਦੁਆਰਾ ਸਾਹਿਬ ਦਾ ਆਫਿਸ, ਇਹ ਕੁਛ ਨਿਯਮ ਨੇ। अखंड पाठ के अवसरों को छोड़कर शेष दिनों में रात 9 बजे से सुबह 4 बजे तक गुरुद्वारा के अंदर प्रवेश पर पाबंदी रहेगी। ਤੇ ਕੁਛ ਹੈਗੇ ਨੇ ਨਿਯਮ ਤੇ ਸਾਰੇ ਤੁਸੀਂ ਪੜ੍ਹ ਸਕਦੇ ਹੋ।
ਯਾਤਰੀ ਜਿਹੜੇ 7 ਦਿਨਾਂ ਲਈ ਰਹਿ ਸਕਦੇ ਆ ਸਰਾਂ ਦੇ ਵਿੱਚ, ਇਹ ਵੀ ਵਧੀਆ ਕੰਮ ਆ ਵੀ 7 ਦਿਨ ਤੇ ਨਹੀਂ ਵੀ ਤੁਸੀਂ।
ਆਪਾਂ ਦਰਬਾਰ ਸਾਹਿਬ ਚੱਲਦੇ ਹਾਂ ਅੰਦਰ। ਜਿਵੇਂ ਆਪਾਂ ਨੂੰ ਸਭ ਨੂੰ ਪਤਾ ਹੈਗਾ ਫੋਟੋਗ੍ਰਾਫੀ ਮਨਾ ਹੁੰਦੀ ਆ, ਤੇ ਆਪਾਂ ਵੀ ਮਨਾ ਹੀ ਰੱਖਾਂਗੇ। ਅੱਜ ਦਾ ਫਰਮਾਨ ਇਹ ਹੈ, ਇਨਫੋਰਮੇਸ਼ਨ ਦਿੱਤੀ ਹੋਈ ਸਾਰੀ। ਦਰਬਾਰ ਸਾਹਿਬ ਹੈ, ਆਪਾਂ ਬਾਹਰੋਂ ਕਵਰ ਕਰ ਲੈਂਦੇ ਹਾਂ, ਫੋਟੋ ਲੈ ਲੈਂਦੇ ਹਾਂ, ਅੰਦਰੋਂ ਆਪਾਂ ਫੋਟੋ ਨਹੀਂ ਲਵਾਂਗੇ।
ਇੱਧਰ ਲੰਗਰ ਹਾਲ ਤੇ ਇੱਧਰ ਲੇਡੀਜ਼ ਜੈਂਟਸ ਟਾਇਲਟ ਵਾਸ਼ਰੂਮ ਵਗੈਰਾ ਹੈ। ਦੇਖਦੇ ਹਾਂ ਜੇ ਕੋਈ ਇੱਥੇ ਕਰਮਚਾਰੀ ਆਪਾਂ ਨੂੰ ਮਿਲ ਗਿਆ ਤਾਂ, ਕਿਉਂਕਿ ਆਪਾਂ ਬਿਲਕੁਲ ਦੁਪਹਿਰੇ ਆਏ ਹੈਗੇ ਹਾਂ, 2 ਵਜੇ ਆ। ਸ਼ਾਮ ਨੂੰ ਫੇਰ ਗੇੜਾ ਇੱਥੇ ਦੇਵਾਂਗੇ, ਫੇਰ ਐਕਸਪਲੋਰ ਕਰਾਂਗੇ ਆਪਾਂ। ਇਹ ਹੁਣ ਆਪਾਂ ਫਰਸ਼ ਤੇ ਜਿਹੜਾ ਹੈ, ਧੁੱਪ ਇੰਨੀ ਪੈ ਰਹੀ ਹੈ ਇੱਥੇ, ਦਸੰਬਰ ਦਾ ਮਹੀਨਾ ਤੇ ਪੈਰ ਮੱਚ ਰਿਹਾ ਪੂਰੇ। ਤੇ ਆਪਾਂ ਇੱਥੇ ਕਰਮਚਾਰੀ ਆਰਾਮ ਕਰ ਰਹੇ ਹੋਣਗੇ, ਕਿਉਂਕਿ ਆਪਾਂ 2 ਵਜੇ ਆਏ ਹਾਂ। ਤੇ ਫਿਰ ਸ਼ਾਮ ਨੂੰ ਫੇਰ ਜਾਂ ਸਵੇਰੇ ਕੱਲ੍ਹ ਨੂੰ ਫੇਰ ਇੱਥੇ ਆਵਾਂਗੇ, ਜੇ ਕੋਈ ਇੱਥੇ ਕਰਮ ਹੋਏਗੇ ਉਹਨਾਂ ਨੂੰ ਪ੍ਰਬੰਧਕਾਂ ਨੂੰ ਮਿਲਾਂਗੇ। ਗੁਰਦੁਆਰਾ ਦੇ ਸਾਹਮਣੇ ਹੀ ਡਾਕਟਰ ਦੀਵਾਨ ਸਿੰਘ ਦੀ ਉਹ ਬੁੱਤ ਲੱਗਿਆ ਹੈਗਾ। ਆਪਾਂ ਉੱਧਰ ਚੱਲਦੇ ਹਾਂ ਹੁਣ, ਉਹ ਵੀ ਦੇਖਦੇ ਹੈਗੇ ਹਾਂ। ਹਾਂ, ਇਹ ਇੱਕ ਗੇਟ ਗੁਰਦੁਆਰਾ ਸਾਹਿਬ ਦਾ ਇੱਧਰਲੇ ਪਾਸੇ ਵੀ ਹੈਗਾ। ਆ ਗੁਰਦੁਆਰਾ ਸਾਹਿਬ ਦਾ ਜਿਹੜਾ ਇੱਧਰਲਾ ਗੇਟ ਆ, ਇੱਧਰਲਾ ਗੇਟ ਆ ਜਿਹੜਾ ਗੁਰਦੁਆਰਾ ਸਾਹਿਬ ਦਾ, ਇਹਦੇ ਨਾਲ ਹੀ ਪੰਜਾਬੀ ਢਾਬਾ ਗਾ ਤੇ ਲਿਖਿਆ ਵਾ ਵੀ ਮਤਲਬ ਪਿਓਰ ਵੈਜੀਟੇਰੀਅਨ ਹੈਗਾ ਤੇ ਇੱਥੋਂ ਖਾਣਾ ਆਪਾਂ ਲੈ ਸਕਦੇ ਹੈਗੇ ਆ। ਤੇ ਜੇ ਵੈਜੀਟੇਰੀਅਨ ਹੈਗੇ ਹੋ ਤੁਸੀਂ ਤਾਂ ਪਿਓਰ ਵੈਜੀਟੇਰੀਅਨ ਪੰਜਾਬੀ ਖਾਣਾ ਇੱਥੇ ਮਿਲ ਜਾਂਦਾ ਹੈਗਾ।
ਅੱਜ ਜਿਵੇਂ ਮੈਂ ਪਹਿਲਾਂ ਬੋਲਿਆ ਸੀਗਾ, ਆਪਾਂ ਗੁਰਦੁਆਰਾ ਸਾਹਿਬ ਦੇ ਨਾਲ ਹੀ ਜਿਹੜਾ ਡਾਕਟਰ ਦੀਵਾਨ ਸਿੰਘ ਗੁਰਦੁਆਰਾ ਸਾਹਿਬ ਆ, ਪੰਜਾਬੀ ਢਾਬਾ, ਪਿਓਰ ਵੈਜੀਟੇਰੀਅਨ ਖਾਣਾ ਅਸੀਂ ਹੁਣੇ ਹੀ ਖਾਧਾ ਜੀ, ਬਹੁਤ ਵਧੀਆ ਹੈਗਾ। ਤੁਸੀਂ ਜਿੰਨੇ ਟੂਰ 'ਤੇ ਆਉਣ ਵਾਲੇ, ਗੁਰਦੁਆਰਾ ਸਾਹਿਬ ਦਾ ਇੱਕ ਗੇਟ ਦੇ ਬਿਲਕੁਲ ਢਾਬੇ ਦੇ ਨਾਲ ਆ ਇਹਨਾਂ ਦੇ, ਤੇ ਇਹ ਇੱਥੇ ਬਹੁਤ ਵਧੀਆ ਖਾਣਾ ਮਿਲ ਜਾਂਦਾ। ਇਹ ਭਾਈ ਸਾਹਿਬ ਖੜ੍ਹੇ ਨੇ, ਇਹ ਢਾਬੇ ਦੇ ਮਾਲਕ ਨੇ। ਬੜੀ ਖੁਸ਼ੀ ਹੋਈ ਇਹਨਾਂ ਨੂੰ ਮਿਲ ਕੇ। ਬੇਸਿਕਲੀ ਇਹ ਅੰਮ੍ਰਿਤਸਰ ਤੋਂ ਨੇ, ਇਹਨਾਂ ਦੇ ਚਾਚੇ ਤਾਏ ਉੱਧਰ ਹੈਗੇ ਨੇ ਜੀ। ਤੇ ਤੁਸੀਂ ਇੱਥੇ ਆ ਕੇ ਤੇ ਬੜਾ ਸ਼ੁੱਧ ਸਾਫ਼ ਪੰਜਾਬੀ ਖਾਣਾ ਖਾ ਸਕਦੇ ਹੋ। ਬਹੁਤ ਬਹੁਤ ਧੰਨਵਾਦ ਤੁਹਾਡਾ। ਗੁਰਦੁਆਰਾ ਦੇ ਸਾਹਿਬ ਦੇ ਸਾਹਮਣੇ ਹੀ ਬਿਲਕੁਲ ਡਾਕਟਰ ਦੀਵਾਨ ਸਿੰਘ, ਜਿਨ੍ਹਾਂ ਨੂੰ ਆਪਾਂ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਕਹਿੰਦੇ ਹੈਗੇ ਆ, ਤੇ ਉਹਨਾਂ ਦਾ ਬੁੱਤ ਲੱਗਿਆ ਹੋਇਆ ਹੈ। ਤੇ ਇੱਥੇ ਆਪਾਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹੈਗੇ ਆ। ਇਹ ਉਹਨਾਂ ਦਾ ਬੁੱਤ ਲੱਗਿਆ ਸਾਹਮਣੇ, ਜਿਹੜੇ ਕਿ ਵੱਡੇ ਆਜ਼ਾਦੀ ਘੁਲਾਟੀਏ ਹੋਏ ਹੈਗੇ ਨੇ, ਸਮਾਜ ਸੇਵਕ ਹੋਏ ਨੇ, ਸਾਹਿਤਕਾਰ ਹੋਏ ਨੇ ਤੇ ਸੁਤੰਤਰਤਾ ਸੈਲਾਨੀ ਵੀ ਹੋਏ ਹੈਗੇ ਆ। ਤੁਸੀਂ ਪੜ੍ਹੋ, ਤੁਹਾਨੂੰ ਮੈਂ ਬੋਰਡ ਦਿਖਾ ਰਿਹਾ ਇੱਥੇ, ਤੁਸੀਂ ਸਕਰੀਨਸ਼ਾਟ ਲੈ ਕੇ ਵੀ ਪੜ੍ਹ ਲਿਓ। ਅਮਰ ਸ਼ਹੀਦ ਡਾਕਟਰ ਦੀਵਾਨ ਸਿੰਘ ਕਾਲਾ ਪਾਣੀ, ਜਨਮ ਵਗੈਰਾ ਵੇਰਵਾ ਦਿੱਤਾ ਸਭ ਕੁਝ ਇਹਨਾਂ ਦਾ, ਤੇ ਤੁਸੀਂ ਸਕਰੀਨਸ਼ਾਟ ਲੈ ਕੇ ਇਹਨੂੰ ਪੜ੍ਹ ਸਕਦੇ ਹੋ। ਤੇ ਇਹ ਭਾਰਤੀ ਸੁਤੰਤਰਤਾ ਸੰਘ ਕੇ ਪ੍ਰਧਾਨ ਕਾ ਕਾਰਜਭਾਰ ਸੰਭਾਲਾ ਇਹਨਾਂ ਨੇ। ਜਾਪਾਨੀਆਂ ਕੇ ਵਿਰੁੱਧ ਆਵਾਜ਼ ਉਠਾਈ, ਜਾਣੀ ਕਿ ਇੱਥੋਂ ਵਾਲੇ ਸੁਤੰਤਰਤਾ ਸੈਨਾਨੀਆਂ ਜਿਹੜਾ ਉਹਨਾਂ ਦਾ ਸੰਘ ਬਣਿਆ ਸੀ, ਇੱਕ ਉਹਨਾਂ ਦੇ ਪ੍ਰਧਾਨ ਦੇ ਸੀਗਾ ਅਹੁਦਾ ਸੰਭਾਲਿਆ। जापानियों के विरुद्ध आवाज़ उठाई। उनका नारा था, अंग्रेज़ों ने स्वतंत्रता नहीं दी, ਨਾ ਜਾਪਾਨੀ ਦੇਣਗੇ। ਤੇ ਇਸ ਕਰਕੇ ਫਿਰ ਜਾਪਾਨੀ ਸੈਨਾ ਨੇ ਵੀ ਇਹਨਾਂ ਨੂੰ 23 ਅਕਤੂਬਰ 43 ਸੈਲੂਲਰ ਜੇਲ੍ਹ ਗ੍ਰਿਫਤਾਰ ਕਰ ਲਿਆ ਤੇ 82 ਦਿਨ ਤੱਕ उनके साथ क्रूर व्यवहार किया गया। 14 ਜਨਵਰੀ 44 को ਸ਼ਹੀਦ हुए ਤੇ ਭਾਰਤ ਸਰਕਾਰ ਨੇ ਇਹਨੂੰ 87 ਦੇ ਵਿੱਚ ਸੁਤੰਤਰਤਾ ਸੈਨਾਨੀ ਘੋਸ਼ਿਤ ਕੀਤਾ। ਇਹ ਸੀ ਸੰਖੇਪ ਇਤਿਹਾਸ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ, ਜਿਹੜੇ ਕਿ ਇੱਥੇ ਡਾਕਟਰ ਦੇ ਤੌਰ 'ਤੇ ਆਏ ਸੀਗੇ। ਆਪਣੀ ਡਾਕਟਰੀ ਦੇ ਨਾਲ ਨਾਲ ਲੋਕਾਂ ਦੀ ਸਿਹਤ ਸੰਭਾਲ ਦੇ ਨਾਲ ਸਹੂਲਤਾਂ ਦੇਣ ਦੇ ਨਾਲ ਨਾਲ ਇਹ ਲੋਕਾਂ ਨੂੰ ਸਮਾਜ ਸੇਵੀ ਕੰਮਾਂ ਦੇ ਵਿੱਚ ਵੀ ਸਹਿਯੋਗ ਦਿੰਦੇ ਸੀਗੇ ਤੇ ਉਹਨਾਂ ਨੂੰ ਵਿਹਲੇ ਸਮੇਂ ਦੇ ਵਿੱਚ ਪੰਜਾਬੀ ਵੀ ਪੜ੍ਹਾਉਂਦੇ ਸੀਗੇ, ਮੈਂ ਪੜ੍ਹਿਆ ਸੀਗਾ। ਤੇ ਇਹ ਵੱਡੇ ਸਾਹਿਤਕਾਰ ਸੀਗੇ। ਦੋ ਕਾਵਿ ਸੰਗ੍ਰਹਿ ਇਹਨਾਂ ਦੇ ਮੈਂ ਆਪ ਦੇਖੇ ਹੈਗੇ ਨੇ, ਪੂਰੇ ਨਹੀਂ ਪੜ੍ਹੇ ਭਾਵੇਂ। ਤੇ ਇਹ ਜਦੋਂ 1900 ਵਰਲਡ ਵਾਰ, ਸੈਕੰਡ ਵਰਲਡ ਵਾਰ ਸਮੇਂ ਜਦੋਂ ਇਹ ਕਲੀਅਰ ਹੋ ਗਿਆ ਵੀ ਅੰਗਰੇਜ਼ਾਂ ਦੀ ਹਾਰ ਹੋਣੀ ਆ, ਅੰਗਰੇਜ਼ ਸਾਰੇ ਇੱਥੋਂ ਛੱਡ ਕੇ ਆਪਦਾ ਸਾਰਿਆਂ ਨੂੰ ਕਿਹਾ ਸੀਗਾ ਵੀ ਚੱਲੀਏ, ਇੱਥੋਂ ਨਿਕਲ ਗਏ ਸੀਗੇ। ਪਰ ਇਹਨਾਂ ਨੇ ਜਾਣ ਤੋਂ ਇਨਕਾਰ ਕਰਤਾ, ਕਿਉਂਕਿ ਇੱਥੇ ਲੋਕਲ ਲੋਕਾਂ ਦਾ ਫਿਕਰ ਇਹਨਾਂ ਨੂੰ ਸੀਗਾ। ਉਹਨਾਂ ਦੇ ਫਿਕਰ ਦੇ ਤੌਰ 'ਤੇ ਉਹਨਾਂ ਦੇ ਨਾਲ ਹੀ ਰਹਿਣਾ ਚਾਹੁੰਦੇ ਸੀਗੇ ਇਹ। ਤੇ ਉਸ ਤੋਂ ਬਾਅਦ 'ਚ ਵੀ ਜਾਪਾਨੀ ਸੈਨਾ ਦੇ ਨਾਲ ਗੱਲਬਾਤ ਲਈ ਇੱਥੋਂ ਦੇ ਪ੍ਰਤੀਨਿਧ ਮੰਡਲ ਦਾ ਇਹਨਾਂ ਨੂੰ ਮੁਖੀ ਥਾਪਿਆ ਗਿਆ। ਕੁਝ ਸਮਾਂ ਜਾਪਾਨ ਸਰਕਾਰ ਦੇ ਨਾਲ ਇਹਨਾਂ ਦਾ ਸਹਿਯੋਗ ਰਿਹਾ ਤੇ ਫਿਰ ਇਹਨਾਂ ਨੂੰ ਪਤਾ ਲੱਗਿਆ ਵੀ ਜਾਪਾਨੀਆਂ ਨੇ ਵੀ ਸਾਨੂੰ ਆਜ਼ਾਦੀ ਤਾਂ ਦੇਣੀ ਨਹੀਂ ਹੈਗੀ, ਤੇ ਫਿਰ ਇਹਨਾਂ ਤੇ ਉਹਨਾਂ ਨੇ, ਜਾਪਾਨੀ ਸੈਨਾ ਨੇ, ਸਰਕਾਰ ਨੇ ਜਸੂਸ ਦਾ ਇਲਜ਼ਾਮ ਲਾ ਕੇ ਤੇ ਇਹਨਾਂ ਨੂੰ ਮਤਲਬ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਸੀਗਾ। ਇਹ ਸੀ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦਾ ਬੁੱਤ ਤੁਸੀਂ ਦੇਖ ਰਹੇ ਹੋ। ਆਪਾਂ ਇਹਨਾਂ ਨੂੰ ਵੀ ਸ਼ਰਧਾ ਦੇ ਫੁੱਲ ਭੇਟ ਕਰ ਚੱਲੇ। ਤੇ ਨਾਲ ਹੀ ਇੱਧਰ ਗੁਰਦੁਆਰਾ ਸਾਹਿਬ ਇੱਧਰ ਸਾਹਮਣੇ ਹੈ, ਦੇਖੋ ਬਿਲਕੁਲ ਇਹਦੇ ਬੁੱਤ ਲੱਗਿਆ ਤੇ ਗੁਰਦੁਆਰਾ ਸਾਹਿਬ ਦੇ ਨਾਲ ਹੀ ਤੇ ਇਹਦੇ ਜਿਹੜਾ ਇਹਨਾਂ ਦਾ ਬੁੱਤ ਲੱਗਿਆ, ਇਹਦੇ ਨਾਲ ਹੀ ਇੱਧਰ Khalsa Public Senior Secondary School ਹੈ, ਜਿਹੜਾ ਕਿ ਇੰਗਲਿਸ਼ ਮੀਡੀਅਮ ਹੈਗਾ। ਗੁਰਦੁਆਰਾ ਲੇਨ ਪੋਰਟ ਬਲੇਅਰ, ਇਹ ਸਾਰਾ ਕੁਝ ਦਿੱਤਾ ਹੋਇਆ। ਇਹ ਇੱਥੇ ਸਕੂਲ ਵੀ ਚੱਲ ਰਿਹਾ ਹੈਗਾ ਤੇ ਅੰਦਰ ਸਕੂਲ ਹੁਣ ਬੰਦ ਹੈ ਕਿਉਂਕਿ ਕ੍ਰਿਸਮਸ ਦੀਆਂ ਸ਼ਾਇਦ ਛੁੱਟੀਆਂ ਹੋਣਗੀਆਂ। ਆਪਾਂ ਬਾਹਰੋਂ ਬਾਹਰੋਂ ਕਵਰ ਕਰ ਲੈਂਦੇ ਹਾਂ। ਇਹ ਸਕੂਲ ਦੀ ਬਿਲਡਿੰਗ ਹੈਗੀ ਆ ਤੇ ਇਹ ਇੱਕ ਸਕੂਲ ਹੈਗਾ। ਗੇਟ ਬੰਦ ਆ ਸਕੂਲ ਦਾ। ਸੀਗੀ ਜਿੰਨੀ ਕੁ ਜਾਣਕਾਰੀ ਤੁਹਾਨੂੰ ਦੇ ਸਕੇ ਸੀਗੇ, ਜਿੰਨੀ ਕੁ ਹੋ ਸਕੇ ਆਪਾਂ ਨੂੰ ਅਸੀਂ ਤੁਹਾਨੂੰ ਜਾਣਕਾਰੀ ਦਿੱਤੀ ਹੈਗੀ ਆ। ਕਈ ਵਾਰੀ ਇਨਸਾਨ ਗਲਤੀਆਂ ਦਾ ਪੁਤਲਾ ਹੈਗਾ, ਜੇ ਕਿਤੇ ਗਲਤੀ ਹੋ ਗਈ ਹੋਵੇ ਤਾਂ ਹੱਥ ਜੋੜ ਕੇ ਮਾਫੀ ਮੰਗਦੇ ਹੈਗੇ, ਮਾਫ ਕਰਨਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।